ਆ ਦੇਖੋ ਸਾਡਾ ਸਮਾਨ ਦਫਨ ਕੀਤਾ ਹੋਇਆ ਪਹਿਲੀ ਵਾਰ ਸ਼ਾਇਦ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਕਾਰਨਾਮਾ ਹੋਊਗਾ ਪੂਰੀ ਜ਼ਿੰਮੇਵਾਰੀ ਬੰਦੀ ਹੈ ਇਹ ਕਿ ਇਹ ਬਾਈ ਇੱਥੇ ਦਾ ਕਿਉਂਕਿ ਅਸੀਂ ਤਾਂ 6 ਮਹੀਨੇ ਤੋਂ ਲੱਗ ਬੱਕ کہہ ਰਹੇ ਹਾਂ ਅਸੀਂ ਤਾਂ 6 ਮਹੀਨੇ ਤੋਂ کہہ ਰਹੇ ਹਾਂ ਇੱਥੇ ਦਾ ਬੰਦਾ ਹੱਥ ਜੋੜ-ਜੋੜ ਕੇ ਬੇਤੀਆ ਕਰਦਾ ਕਿ ਇਹਨਾਂ ਚੋਰਾਂ ਨੂੰ ਬਾਈ ਬੰਦ ਵੀ ਕਰਵਾ ਦੇ ਉਹਦੇ ਤੇ ਆਪਾਂ ਕਰਾ ਦਿੰਦੇ ਅੱਜ ਬਾਈ ਇਹ ਕਾਹ ਨੂੰ ਬਣਾ ਦਿੰਦਾ ਪਾਰਟੀ ਕੋਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ ਪਰ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ ਇਹ ਤੂੰ ਬੰਦਾ ਹੋਰ ਨੂੰ ਨਹੀਂ ਲੱਗਦਾ ਸਾਡਾ ਜਿਹੜਾ ਕੰਮ ਹੋ ਰਿਹਾ ਹੈ ਆਹ ਦੇਖ ਲਓ ਬਾਈ ਦਿਖਾ ਦਿਓ ਕਿੱਥੋਂ ਸਮਾਨ ਨਿਕਲ ਰਿਹਾ ਜੀ ਇਹ ਇਹ ਯੂ ਸਾਬ ਨੇ ਸਾਡੇ ਨਗਰ ਕਾਉਂਸਲ ਦੇ ਬਾਈ 90 ਦੇ ਉਹਨਾਂ ਦੀ ਕੋਠੀ ਆ ਇੱਥੇ ਬਿਲਕੁਲ ਔਰ ਉਹਨਾਂ ਦੀ ਕੋਠੀ ਦੇ ਵਿੱਚੋਂ ਦਫਨ ਕੀਤਾ ਹੋਇਆ ਸਮਾਨ ਆ ਜਿਹੜਾ ਸਾਡਾ ਅਜ ਬਰਾਮਦ ਹੋ ਰਿਹਾ ਕਿਹਨੇ ਦਫਨ ਕੀਤਾ ਜੀ ਸਮਾਨ ਦੇਖੋ ਕਿਹਨੇ ਕੀਤਾ ਇਹ ਪ੍ਰਸ਼ਾਸਨ ਉਹ ਕਰੂਗਾ ਬਾਈ ਅਸੀਂ ਤਾਂ ਇਹ ਮੰਨਦੇ ਆ ਵੀ ਇੱਥੇ ਦਾ ਜਿਹੜਾ ਰਾਜ ਕਰਤਾ ਲੋਕ ਨੇ ਉਹ ਚੋਰ ਨੇ ਬਾਈ ਉਹਨਾਂ ਨੇ ਦਫਨ ਕੀਤਾ ਸਾਡਾ ਸਮਾਨ ਇਹਦਾ ਹੱਥ ਹੋ ਸਕਦਾ ਹੈ ਇਹਦੇ ਪਿੱਛੇ ਸਿੱਧਾ ਸਿੱਧਾ ਸਰਕਾਰ ਦਾ ਜੀ ਝਾੜੂ ਪਾਰਟੀ ਦਾ ਇਹ ਕਹਿ ਸਕਦੇ ਆ ਜਿਹੜੇ ਉਹਦੇ ਵਧਾਇਕਾ ਬਾਈ ਉਹਨਾਂ ਦਾ ਹੱਥ ਹੋ ਸਕਦਾ ਕਿਉਂਕਿ ਨਗਰ ਕੌਂਸਲ ਦੀ ਪ੍ਰਧਾਨ ਬਾਈ ਝਾੜੂ ਪਾਰਟੀ ਦੀ ਸੀ ਇੱਥੇ ਦਾ ਈਓ ਜਿਹੜਾ ਗੁਰਚਰਨ ਸਿੰਘ ਉਹ ਇੱਥੇ ਦਾ ਜ਼ਿੰਮੇਵਾਰ ਆ ਬਾਈ ਆਹ ਜੋੜੀਆਂ ਕਾਲੀਆਂ ਕਰਤੂਤਾਂ ਨੇ ਜਿਹੜੀਆਂ ਜਗ ਜਾਰ ਹੋ ਰਹੀਆਂ ਨੇ ਬਾਈ ਕੀ ਕੀ ਸਮਾਨ ਆ ਜਿਹੜਾ ਨਿਕਲਿਆ ਬਾਈ ਆ ਬਿਜ਼ਨਸ ਸਾਡੇ ਅਜੇ ਹੋਰ ਵੀ ਬਹੁਤ ਕੁਝ ਨਿਕਲੂਗਾ ਬੇਟ ਕਰੋ ਬਾਈ ਤੁਸੀਂ ਵੇਟ ਕਰੋ ਬੇਟਾ ਨਗਰ ਕੌਂਸਲ ਨਾਭਾ ਦੇ ਦਫਤਰ ਆ ਜਿਹੜਾ ਉਹਦੇ ਸਾਹਮਣੇ ਨਕਰਸਦ ਕਪਸਰੀ ਉਹਦੀ ਕੋਠੀ ਆ ਜਿਹਦੇ ਵਿੱਚ ਕਿਸਾਨਾਂ ਦਾ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਸਮਾਨ ਆ ਜਿਹੜਾ ਦਾਵਾ ਕੀਤਾ ਗਿਆ ਸੀ ਕਿ ਦੱਬਿਆ ਪਿਆ ਔਰ ਅੱਜ ਜੀਸੀਬੀ ਆ ਜਿਹੜੀ ਨਾਇਬ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਸੀਆਈਏ ਸਟਾਫ ਪਟਿਆਲਾ ਤੋਂ ਪੁਲਿਸ ਦੀ ਨਿਗਰਾਨੀ ਦੇ ਅੰਦਰ ਪ੍ਰਸ਼ਾਸਨ ਦੀ ਨਿਗਰਾਨੀ ਦੇ ਅੰਦਰ ਚਲਾਈ ਗਈ ਸਮਾਨ ਨਿਕਲਣਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਬਿੱਡਾਂ ਦਾ ਸਮਾਨ ਆ ਜਿਹੜਾ ਟਰਾਲੀਆਂ ਦਾ ਉਹ ਸਮਾਨ ਆ ਜਿਹੜਾ ਨਿਕਲਣਾ ਸ਼ੁਰੂ ਹੋ ਚੁੱਕਿਆ ਤੁਸੀਂ ਦੇਖ ਰਹੇ ਹੋ ਵੀ ਕਿਸਾਨ ਆਗੂ ਵੀ ਮੌਜੂਦ ਨੇ ਪੁਲਿਸ ਵੀ ਮੌਜੂਦ ਆ ਨਾਇਬ ਤਹਿਸੀਲਦਾਰ ਸਾਹਿਬ ਵੀ ਬੈਠੇ ਨੇ ਈਓ ਸਾਹਿਬ ਵੀ ਬੈਠੇ ਨੇ ਔਰ ਇਹ ਸਮਾਨ ਆ ਜਿਹੜਾ ਨਿਕਲਣਾ ਲਗਾਤਾਰ ਜਾਰੀ ਆ ਈਓ ਸਾਹਿਬ ਵੀ ਬੈਠੇ ਨੇ ਨਾਇਬ ਸਾਹਿਬ ਵੀ ਨੇ ਹੁਣ ਵੀ ਹੋ ਰਿਹਾ ਵੀ ਹਾਂ ਵੀ ਹੋ ਰਿਹਾ ਇਹ ਕੋਠੀ ਦੇ ਵਿੱਚ ਮੈਂ ਕਦੇ ਬੜਿਆ ਨਹੀਂ ਹਾਂਜੀ ਅੱਛਾ ਸਮਾਨ ਇੱਥੋਂ ਕਿਵੇਂ ਆ ਗਿਆ ਜਿਹੜੇ ਟਰਾਲੀਆਂ 'ਤੇ ਆਏ ਹੋਣਗੇ ਜਿਹੜਾ ਸਮਾਨ ਐਨਾ ਨਹੀਂ ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ ਕਿਉਂਕਿ ਮੈਂ ਤਾਂ ਉਰੇ ਰਹੀ ਨਹੀਂ ਇੱਥੇ ਕੌਣ ਰਹਿੰਦਾ ਸੀ ਇੱਥੇ ਜਿੰਮੇਵਾਰੀ ਕਿਹਦੀ ਸੀ ਜਿੰਮੇਵਾਰੀ ਸਾਰੀ ਮੈਂ ਹੀ ਸੰਭਲ ਰਹੀ ਖੜਦੀ ਆ ਆਮ ਤੌਰ 'ਤੇ ਉਰੇ ਇਹਨਾਂ ਦੀ ਮਸਿੰਮਰੀ ਨੂੰ ਜਾਂ ਉਹਦੇ ਲਈ ਮੁਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ ਉਹਨਾਂ ਨੂੰ ਪੰਕਜ ਪੱਪੂ ਜੀ ਜਿਹੜੇ ਜੱਤਾ ਚਾਵਲਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੀਗੇ ਜੀ ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ ਹਾਂਜੀ ਹਾਂਜੀ ਠੀਕ ਨਹੀਂ ਕੋਠੀ ਤੁਹਾਡੇ ਨਾਮ ਹੈ ਤੁਸੀਂ ਰਹਿੰਦੇ ਨਹੀਂ ਸੀ ਉਰੇ ਨਹੀਂ ਮੈਂ ਨਹੀਂ ਰਹਿੰਦਾ ਸੀ ਤੇ ਉਹ ਫਿਰ ਕਿਸੇ ਔਦੇ ਤੇ ਹੋਂਦੇ ਮਤਾਂ ਉਰੇ ਰਹਿੰਦੇ ਸੀ ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੀ ਹਰ ਟਾਈਮ ਉਹਨਾਂ ਦੀ ਪਤਨੀ ਪ੍ਰਧਾਨ ਸੀਗੀ ਅੱਛਾ ਉਹਨਾਂ ਕੋਲ ਕੋਈ ਨਗਰ ਕੌਂਸਲ ਦਾ ਕੋਈ ਅਹੁਦਾ ਤਾਂ ਨਹੀਂ ਐਮਸੀ ਵਗੈਰਾ ਜਾਂ ਕੋਈ ਹੋਰ ਨਹੀਂ ਨਹੀਂ ਉਹਨਾਂ ਕੋਲ ਨਹੀਂ ਅੱਛਾ ਫਿਰ ਤੁਹਾਨੂੰ ਕੀ ਲੱਗਦਾ ਹੈ ਕੋਠੀ ਤੁਹਾਡੇ ਨਾਮ ਹੈ ਕਿਹਦਾ ਦੱਬਿਆ ਹੋਇਆ ਹੋ ਸਕਦਾ ਹੈ ਸਮਾਨੇ ਕਿ ਹੁਣ ਮੈਂ ਤਾਂ ਜੀ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਨਵੈਸਟੀਗੇਸ਼ਨ ਚ ਪਤਾ ਲੱਗੂ ਕਿ ਇਹਨੇ ਦੱਬਿਆ ਨਹੀਂ ਐਜ਼ এ ਲਾਤਾ ਜ਼ਿੰਮੇਵਾਰ ਤੁਸੀਂ ਉਹ ਤੁਹਾਡੇ ਨਾਂ ਕੋਠੀ ਨਹੀਂ ਜੀ ਮੈਂ ਕਿਵੇਂ ਜ਼ਿੰਮੇਵਾਰ ਹਾਂ ਸਾਡੇ 300 ਮੁਲਾਜ਼ਮ ਨੇ ਮੇਰੇ ਕਿਹੜਾ ਮੁਲਾਜ਼ਮ ਕੀ ਕਰ ਰਿਹਾ ਤਾਂ ਮੈਂ ਇਹਦੇ ਵਿੱਚ ਕੀ ਕਹਿ ਸਕਦਾ ਜਿਹੜੇ ਮੁਲਾਜ਼ਮ ਨੇ ਕਿਸੇ ਨੇ ਕੁਝ ਕੀਤਾ ਜਾਂ ਪੰਕਿੰਗ ਤੋਂ ਕੁਝ ਨੇ ਕੀਤਾ ਜਾਂ ਉਹਨੇ ਕਿਸੇ ਤੋਂ ਕਰਾਇਆ ਤਾਂ ਉਹ ਪੁਤੂ ਦਾ ਉਹ ਇਨਵੈਸਟੀਗੇਸ਼ਨ ਚ ਆਏ ਜਾਣਾ ਹੈ ਉਹ ਉਹ ਭਾਈ ਜੀ ਕੀ ਲੱਗਦਾ ਤੁਹਾਨੂੰ ਕੌਣ ਜ਼ਿੰਮੇਵਾਰ ਹੈ ਸਰਕਾਰ ਦੀ ਐਮਐਨਐ ਵੀ ਖੁਦ ਜ਼ਿੰਮੇਵਾਰ ਹੈ ਜੀ ਐਮਐਨਐ ਵੀ ਜ਼ਿੰਮੇਵਾਰ ਹੈ ਜਿਹੜਾ ਪ੍ਰਧਾਨ ਮੰਤਰੀ ਦਾ ਵੀ ਜਾਂਦਾ ਹੈ ਅੱਛਾ ਜੀ ਕੀ ਕਹਿਣਾ ਚਾਹੁੰਦੇ ਹੋ ਇਹ ਜ਼ਿੰਮੇਵਾਰ ਨੇ ਸਾਰੇ ਲਾਜਮਿਕ ਥੇ ਵਾਲੇ ਅੱਛਾ ਜੀ ਨਹੀਂ ਸ਼ੰਭੂ ਤੋਂ ਚੋਰੀ ਹੋਇਆ ਸਮਾਨ ਮਿਲ ਰਿਹਾ ਹਾਂ ਕੀ ਕੀ ਮਿਲਿਆ ਕੀ ਕੀ ਬਿੱਡਾ ਦਾ ਸਮਾਨ ਮਿਲਿਆ ਕੁਛ ਟਰਾਲੀਆਂ ਦੀਆਂ ਬਿੱਡਾ ਦਾ ਸਮਾਨ ਜਿਹੜੇ ਉੱਪਰ ਲੱਗਦੇ ਨੇ ਹਾਂ ਮੇਰੇ ਇਹਨੇ ਬਰਾਮਤਾਂ ਹੋਣ ਲੱਗੇ ਨਾ ਜੇ ਮਾਰ ਚੋਰੀ ਨਿਕਲ ਗਿਆ ਨਾ ਝਾੜੂ ਹੁਕਾਰ ਚੋਰੀ ਨਿਕਲ ਗਈ ਨਾ ਇਹ ਚੋਰੀ ਕਰਕੇ ਧੰਦੇ ਨੇ ਇੱਕ ਹੋਰ ਨਿਕਲ ਆਇਆ ਹੋਰ ਤੇਰੀ ਕਾਰਵਾਈ ਵੀ ਚੱਲੀ ਬੜੀ ਵੱਡੀ ਗੱਲ ਆ ਸਭ ਨੂੰ ਨਜ਼ਰ ਆ ਰਹੇ ਨੇ ਇਹਨਾਂ ਨੇ ਇਹਨਾਂ ਨੇ ਬਰਾਮਤਾਂ ਸ਼ੁਰੂ ਹੋਇਆ ਇਹ ਚੋਰੀ ਥਾਪਤ ਹੋਇਆ ਤੇ ਪਰਚਾ ਦਰਜ ਹੋਇਆ ਇਹ ਭਗੌੜਾ ਭੱਜਿਆ ਨਰਤਾ ਲਾਈ ਉਹ ਕਿ ਨਿਕਲ ਸਕਦਾ ਮੇਰੇ ਤੇ ਇੱਕ ਮਰਜ਼ਾ ਹੋਰ ਉਹ ਜਿਹੜੇ ਸ਼ਬਦ ਕਹਿੰਦੇ ਕਿ ਜਿਹੜਾ ਸਾਹ ਬੰਦਾ ਉਹਦੀ ਕਹਿੰਦਾ ਗੰਦ ਵੀ ਮਟੋੜ ਮੈਂ ਜ਼ਿੰਮੇਵਾਰ ਹਾਂ ਕਿ ਇੱਥੇ ਮੈਂ ਕੋਈ ਨਾ ਹੋਗਾ ਠੀਕ ਹੈ ਪਹਿਲਾਂ ਕੋਈ ਨਾ ਹੋਇਆ ਸਾਥ ਤੇ ਜਾਂ ਨਹੀਂ ਹੋਇਆ ਹੋਇਆ हां जी की लगदा हुण कौन जिम्मेवार है सामान मिल गया इओ साहब कहंदे मेरे ता ना कोठी सी पर मैं कदे आया नहीं हैगा बिल्कुल ਝੂਠ ਕਹਿ ਰਿਆ ਬਾਈ ਉਹਦੀ ਕੋਠੀ ਆ ਇਹ हां ई ओदे ਅੰਦਰੇ ਕੋਠੀ ਆਉਂਦੀ ਆ ਅਸੀਂ ਤਾਂ ਇੱਥੇ ਦਾ ਜਿਹੜਾ ਪ੍ਰਸ਼ਾਸਨ ਆ ਉਹ ਜ਼ਿੰਮੇਵਾਰ ਆ ਬਾਈ ਨਗਰ ਕੌਂਸਲ ਦਾ ਸਾਰਾ ਇਸ ਕਰਕੇ ਅਸੀਂ ਤਾਂ ਜ਼ਿੰਮੇਵਾਰ ਇਓ ਸਾਹਿਬ ਜਿਹੜਾ ਗੁਰਚੰਦ ਸਿੰਘ ਨੇ ਉਹ ਜ਼ਿੰਮੇਵਾਰ ਨੇ ਸਾਰੇ ਚੋਰੀ ਦੇ ਬੁੱਟੇ ਦੇ ਕਿਉਂਕਿ ਉਹਨਾਂ ਦੇ ਰਹਿਨਮਈ ਹੀਠੀ ਸਾਰੀਆਂ ਕਾਰੀਆਂ ਕਾਰੀਆਂ ਤਰਕੂਤਾ ਹੋਈਆਂ ਨੇ ਸੋ ਅੱਜ ਜਗਜਹਰ ਹੋਈਆਂ ਨੇ ਬਾਈ ਸੋ ਅਜੇ ਹੋਰ ਨਿਕਲੂ ਬਾਈ ਸਮਾਨਾ